алар д�олдика іп, и тақты сахар көріне … вен шеді Labor אחersFone Reporting Yeah, clic MAX! ಮಂಡಲ ಮಂಡಳಿಗೆ ಮಂಡಳ Құрлған бүлінді өзіптіңді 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 Қいた尚Қ هل இரண்டு ஆயிரம் பத்தொன்பது ఆ <laughs> இரண்டு ஆயிரம் பத்தொன்பது ਹੋਣੇ ਭਾਈ ਕਹਿੰਦੇ ਨਹੀਂ ਅਸੀਂ ਪੈਟਰੋਲ ਬੰਬ ਨਹੀਂ ਕਿਹਾ ਰੋੜੇ ਕਹਾਂ ਰੋੜੇ ਦਾ ਸੀ ਵੀ ਮੰਨਦਾ ਰੋੜੇ ਹੈਗੇ ਆ ਤੁਸੀਂ ਬੰਬ ਚਲਾਉਣੇ ਆਂ ਗੱਥਰੂ ਗਏ ਤੇ ਗੋਲੇ ਚਲਾਉਣੇ ਆਂ ਸਾਨੂੰ ਰੋੜੇ ਸੁਰੱਖਿਆ ਚ ਰੱਖਣੇ ਪਏ ਆ ਅਸੀਂ ਕਹਿਣਾ ਦੇਖੋ ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਈਆਂ ਜਾ ਰਹੀਆਂ ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ ਮੈਂ ਪੂਰੇ ਪੰਜਾਬ ਦੀ ਗੱਲ ਕਰਦਾ ਇਹਨਾਂ ਨੇ ਆਨਲਾਈਨ ਸੇਟ ਤੋਂ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ ਜਿਹੜਿਆਂ ਲੋਕਾਂ ਨੇ ਜੰਗਲ ਬੁਟੀਆਂ ਹੁੰਦਾ ਸਾਰਾ ਕੁਝ ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ ਆਵਾਜ਼ ਕਰੋ ਤੁਹਾਨੂੰ ਮਾਲਕੀਅਤ ਦੇਵਾਂਗੇ ਉਹਨਾਂ ਨੂੰ 100 100 ਡੂਡੂਡੂ ਸਾਲ ਹੋ ਗਿਆ ਜ਼ਮੀਨਾਂ ਤੇ ਮਾਲ ਬੈਠਿਆ ਨੂੰ ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ ਜਦੋਂ 47 ਚ ਭੇੜ ਕਰਾਇਆ ਲੋਕਾਂ ਦੀ ਕੱਟਾਬੜੀ ਕਰਾਈ ਇਹਨਾਂ ਨੇ ਸਾਡੇ ਉਧਰੋਂ ਜਿਹੜੇ ਕਿਸਾਨ ਸਿੱਖ ਭਰਾ ਗਲੋਜੜ ਕੇ ਆਏ ਇਧਰੋਂ ਮੁਸਲਮਾਨ ਭਰਾ ਉਧਰੋਂ ਜੜ ਗਏ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਜਿਹਦੀ 100% ਜ਼ਮੀਨ ਹੁਣ 72% ਦੇ ਦਿੱਤੇ ਦਾ 100 ਗਿੱਲਾ ਸੀ ਦੋ ਚਾਰ ਪਰਵਾਰਾਂ ਦਾ ਉਹਨੂੰ 75 ਗਿੱਲੇ ਦਿੱਤੀ 25 ਗਿੱਲੇ ਘਟ ਦਿੱਤੀ ਤੇ ਉਹ ਨਾਉ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਨੇ ਇਸ ਤੋਂ ਬਾਅਦ ਸਾਡੇ ਬਹੁਤ ਸਾਰੇ ਸਿਆਮ ਲਾਟਾਂ ਤੇ ਬੈਠੇ ਆ ਮਜ਼ਦੂਰ ਬੈਠੇ ਆ ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ ਹੁਣ ਕਹਿ ਨਹੀਂ ਕੀਆ ਸਰਕਾਰ ਇਹ ਕਹਿੰਦੇ ਭੌਂਕਦੀਆਂ ਮੰਡੀਆਂ ਜ਼ਮੀਨਾਂ ਦੀਆਂ ਜਿਵੇਂ ਆਪਾਂ ਕੋਈ ਹੋਰ ਨਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ ਕਮਸੂਰ ਮੰਡੀ ਹੁੰਦੀ ਐ ਉੱਥੇ ਵਧੀਆ ਵਿਕਦੇ ਆ ਓਹ ਸਾਰੇ ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭੌਂਕਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅਜੇ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਐ ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਾਪਦਿਆਂ ਨੂੰ ਹੋ ਗਿਆ ਉਹ ਜ਼ਮੀਨ ਛੱਡ ਦੇਣਗੇ ਮਾਰੇ ਤੋਂ ਬਿਨਾ ਆ ਫੈਸਲਾ ਇਹਨਾਂ ਦਾ ਠੀਕ ਹੈ ਛੜਾਲਣ ਮਾਰ ਕੇ ਸਾਰਿਆਂ ਨੂੰ ਪਰ ਚਾਉਂਦੇ ਜੀ ਨਹੀਂ ਛੱਡਾਂਗੇ ਟਰਾਲੀ ਦਾ ਮਸਲਾ ਬੜਾ ਸੀਗਾ ਜੀ ਤੁਹਾਡੀ ਟਰਾਲੀ ਦਾ ਟਰਾਲੀ ਦਾ ਜਿਹੜਾ ਮਸਲਾ ਹੈ ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ ਟਰਾਲੀ ਵੀ ਇਹੋ ਵਿਦਿਆਲੇ ਤੋਂ ਲੈ ਕੇ ਆਏ ਬਹੁਤ ਥੋੜੇ ਬੰਦੇ ਸੀ ਉਹਨਾਂ ਨਾਲ ਬਕੇ ਨਾਲ ਖਿੱਚ ਤੂੰ ਹੋਈ ਸਾਨੂੰ ਫੋਨ ਜਾਵੜਿਆ ਵੀ ਬੰਦਿਆਂ ਨਾਲ ਖੇਚ ਤੂੰ ਕਰ ਲਈ ਤੇ ਮਹਾਂ ਕੋ ਅਰੈਸਟ ਤਾਂ ਨਹੀਂ ਕਰਿਆ ਕਹਿੰਦੇ ਨਹੀਂ ਕਰਿਆ ਉਸ ਤੋਂ ਬਾਅਦ ਬਹੁਤ ਜ਼ਰਬਦਸਤ ਉਹਨਾਂ ਨੇ ਬਾ ਲਾਠੀ ਚਾਰਜ ਕਰਿਆ ਇੱਕ ਪਾਸੇ 5-400 ਬੰਦਾ ਪੁਲਿਸ ਦਾ ਇੱਕ ਪਾਸੇ ਸਾਡੇ 15 ਬੰਦੇ ਵਿਚਾਲੇ ਜਾਂ 20 ਢੇਰਲੇ ਦੋਨਾਂ ਪਾਸਿਓਂ ਮਨਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ ਐ ਬਾਹਾਂ ਬੰਨ ਕੇ ਜਦ ਅਸੀਂ ਲੜਨੋਂ ਹਟ ਜਾਗੇ ਜ਼ਮੀਨੇ ਤੋਂ ਪਾਸੇ ਹੋ ਜਾਗੇ ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ ਮਾਰ ਲੈਣ ਜਿੰਨੇ ਮਰਜੀ ਆ ਜਿਨਾਂ ਨੇ ਮਾਰ ਲਿਆ ਹੈਗੇ ਅਸੀਂ ਲੈਣਾ ਬਣਾ ਕੇ ਖੜਦੇ ਮੁਰੇ ਆਗੂ ਖੜਦੇ ਆ ਮਾਰਨੇ ਗੋਲੀਆਂ ਸਿਰ ਦੀਆਂ ਛੱਡੀਆਂ ਖਾਦੇ ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਢੇਡ ਕੀ ਹੈ ਸਾਡਾ ਬੰਬਾਂ ਵਾਲਿਆਂ ਨਾਲ ਢੇਡ ਕੀ ਹੈ ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਦੇ ਸਾਨੂੰ ਡਾਂਗ ਨਾਲ ਮਾਰਦੇ ਰੋੜੇ ਚਲਾਉਣੇ ਆ ਅਸੀਂ ਬਾਈ ਰਾਣੀਤੀ ਕੀ ਅਗਲੀ ਰਾਣੀ ਜੀ ਸਾਡੀ ਸੁਰੱਖਿਆ ਤੋਂ ਹੈ ਜਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ ਜਨਾਂ ਨੇ ਜਿੰਨੇ ਲੈਣੇ ਜਿੰਨੇ ਮਰਜੀ ਲੈ ਲੈਣ ਹੁਣ ਇਹਨਾਂ ਦੀ ਇੱਕ ਦਲੀਲ ਆਈ ਕਹਿੰਦੇ ਜੇ ਅਸੀਂ ਤਾਂ ਬਾਰੋਂ-ਬਾਰੋਂ ਕਰਨੀ ਅੰਦਰ ਤਾਂ ਸਹਿਮਤੀ ਨਾਲ ਬੜਨਾ ਹੁੰਦਾ ਹੈ ਅਸੀਂ ਡੀਸੀ ਨੂੰ ਮਿਲੇ ਆ ਜੇ ਕੋਈ ਇਹੋ ਜੀ ਗੱਲ ਸੀ ਸਾਨੂੰ ਦੱਸ ਦੇ ਵੀ ਆਹ ਗੱਲ ਆ ਯਾਰ ਇੰਦੀ ਸਾਡੀ ਮਜਬੂਰੀਆ ਸਾਨੂੰ ਕਰ ਲੈਣ ਦਿਓ ਅਸੀਂ ਸੋਚ ਲਾਉਂਦੇ ਦਰਬੀਕੀਲਾਂ ਨੂੰ ਬੁਸਲਾਦੇ ਭਾਈ ਕਿੱਡੀ ਗੱਲ ਹੈ ਕਿ ਸੱਚੋ ਸਹਮਤੀ ਲੈ ਕੇ ਕਰਨਾ ਸਾਰਾ ਕੁਝ ਫਿਰ ਅਸੀਂ ਉਹ ਖਿਆਲ ਕੋ ਸੋਚ ਲਾਉਂਦੇ ਡੀਸੀ ਬੋਲਦਾ ਇਹ ਹੈ ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ ਕਹਿੰਦਾ ਚਾਹੇ 10 ਖਨੌਰੀਆਂ ਬਣ ਜਾਣ ਸਾਡੀ ਮਜਬੂਰੀਆ ਕੋਰਟ ਦਾ ਫੈਸਲਾ ਲਾਗੂ ਕਰਾਂਗੇ ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ ਗੈਸ ਪਾਈਪ ਲੈਣਾ ਹੈ ਹਾਈ ਕੋਰਟ ਦਾ ਫੈਸਲਾ ਹੈ ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ ਜੋ 24 ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ ਡੀਸੀ ਨੇ ਉਹ ਕੇਸ ਬਣਾ ਕੇ ਭੇਜ ਦਿੱਤੀ 55 ਬੰਦਿਆਂ ਦੇ ਇੱਕ ਬੰਦੇ ਨੂੰ ਚੈੱਕ ਦਿੱਤਾ ਉਹ ਵੀ ਪਿਛਲੇ ਦਿਨਾਂ ਚ ਉਹਦੇ 10 ਗੱਲ ਗਲਤ ਕਰੇ ਹੋਏ ਆ ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ ਸੁਪਰੀਮ ਕੋਰਟ ਦਾ ਫੈਸਲਾ ਹੀ ਤੇ ਡੱਲੇ ਵਾਲੀ ਦੀ ਜਾਨ ਬਚਾਓ ਫਿਰ ਡੱਲੇ ਵਾਲੀ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ ਉਦੋਂ ਫੈਸਲਾ ਕਿੱਧਰ ਗਿਆ ਜੇ ਐਵੇਂ ਫੈਸਲੇ ਹੁੰਦੇ ਹੁਣ ਉਹ ਰੀਗਲ ਫਿਲਮਾਨੀ ਚਲਾਏ ਇਹਨਾਂ ਨੇ ਹੁਣ ਤੱਕ ਕਰ ਤੇਲੋਂ ਦੀ ਗੱਲ ਹੈ 72 ਵਾਲੀ ਦੀ ਗੱਲ ਹੈ ਨਾ ਉੱਥੇ ਬੰਦਿਆਰ ਸੀ ਮਾਰਦੇ ਇਹਨਾਂ ਨੇ ਉਹ ਕਹਿੰਦੇ ਹੁਣ ਇੱਥੇ ਝਾਂਜਰ ਨਹੀਂ ਸਣਕਣ ਦਿੰਦੇ ਨਹੀਂ ਸਣਕਣ ਦਿੰਦੇ ਸੀ ਬੰਦਿਆਰ ਤੇ ਵੀ ਅਸੀਂ ਧੰਨਵਾਦ ਕਰਦੇ ਆ ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ ਨਹੀਂ ਚੱਲਣ ਦਿੱਤਾ ਉਹ ਫੈਕਟਰੀ ਹੈ ਫੈਕਟਰੀ ਨੂੰ ਵੀ ਆਜ਼ਾਦਗਰ ਬਣਾਉਣਗੇ ਹਜੇ ਤੱਕ ਬੰਦ ਨਹੀਂ ਕਰ ਰਹੇ ਬੰਦ ਪਈ ਆ ਉਹ ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ ਦੇ ਮਤਾ ਪਾਕੀ ਉਹਨੂੰ ਬੰਦ ਕਰਨਾ ਹੈ ਮਤਲਬ ਵੀ ਇਹ ਨਹੀਂ ਚੱਲ ਸਕਦੀ ਕਿਉਂਕਿ ਇਹਨੇ ਲੋਕਾਂ ਦੀ ਜਾਨ ਲੈ ਲਈ ਇਹ ਕਾਤਲ ਬਣਦੇ ਆ ਜਿਹੜਾ ਪ੍ਰਬੰਧ ਹੈ ਚਾਹੇ ਸਾਡੇ ਬੱਚੇ ਨਸ਼ਿਆਂ ਤੇ ਲਾਦੇ ਜੋ ਰੋਜ਼ਗਾਰ ਨਹੀਂ ਦੇਹਾ ਚਾਹੇ ਅਸੀਂ ਖੁਦਕੁਸ਼ੀਆਂ ਕਰਦੇ ਆ ਇਹ ਕਾਤਲ ਆ ਉਹਨਾਂ ਦੇ ਜਿੰਨੀਆਂ ਸੜਕਾਂ ਜਾਨ ਖਾਉ ਹੈ ਸਾਡੇ 5 ਬੰਦੇ ਗਏ ਕਸੂਰੋ ਸਿੰਘ ਨੇ ਜਿਹੜਾ ਜੀ ਨੇ ਉਹ ਸੜਕ ਬਣਾਈ ਹੈ ਕਸੂਰੋ ਦਾ ਜਿਹਨੇ ਉਹ ਠੇਕਾ ਲਿਆ ਹੈ ਉਥੇ ਕਿੰਨੇ ਐਕਸੀਡੈਂਟ ਹੁੰਦੇ ਆ ਉਹ ਘਰ ਦੇ ਕਿਤੇ ਤੁਸੀਂ ਆ ਕੇ ਜਾ ਬੜੇ ਜਿੰਨੇ ਪੱਤਰਕਾਰ ਆਸੀ ਘਰ ਹੈ ਉਹਦਾ ਟ੍ਰੈਕਟਰ ਸਪੈਸ਼ਲ ਰੱਖਿਆ ਹੋਇਆ ਉਹ ਕਹਿੰਦਾ ਮੈਂ ਘਟੜ ਘਟੜ ਰੋਜ਼ ਦੋ ਗੱਡੀਆਂ ਕੱਢਦਾ ਇਥੋਂ ਠੀਕ ਹੈ ਤੇ ਉਹਨੂੰ ਬਦਲਣ ਨੂੰ ਤਿਆਰ ਨਹੀਂ ਜਿਹਦਾ ਮਤਲਬ ਵਲੌਗ ਤੋਂ ਲੋਕ ਤਾਂ ਜਰ ਕੀ ਟੈ ਮਕੌੜਿਆ ਮਰ ਜਣਗੇ ਤਾਂ ਕੀ ਹੈ ਬਥੇਰੀ ਆਬਾਦੀ ਆ ਕਹਿੰਦੀ ਇੰਪਲੀਮੈਂਟ ਦਾ ਭਾਈ ਸਰਕਾਰ